ਉਹ ਕੋਈ ਗੱਲ ਨਹੀਂ, ਚਿੰਤਾ ਨਾ ਕਰ, ਤੇਰਾ ਕੱਲਾਪਨ ਵੀ ਛੇਤੀ ਦੂਰ ਕਰ ਦਾਂਗੇ ਆਪਾਂ।
ਕੀ ਮਤਲਬ ਚਾਚਾ?
ਇਹਦਾ ਵਿਆਹ ਕਰ ਦਈਏ ਆਪਾਂ।
ਉਹ ਜਾਓ ਗਾਂਹ, ਮੈਂ ਨਹੀਂ ਕਰਾਉਂਦਾ, ਤੁਸੀਂ ਤਾਂ ਹੋਰ ਗੱਲਾਂ ਛੇੜਤੀਆਂ, ਮੈਂ ਨਹੀਂ, ਮੈਂ ਚੱਲਿਆ ਆ।
ਉਹ ਖੜਦੇ ਸਹੀ ਲੈ। ਉਹ ਲੈ, ਇਹ ਇਹ ਤੇ ਕੁੜੀਆਂ ਵਾਂਗੂ ਹੀ ਸ਼ਰਮਾ ਗਿਆ।
ਤੇ ਹੋਰ ਵੇਖ ਕਿਤਨਾ ਡਿਆ ਵਾ, ਮੈਂ ਜਾਣਾ, ਮੈਂ ਜਾਣਾ। ਸਾਰਾ ਟੱਬਰ ਬਾਹਰ ਚਲ ਗਿਆ ਤੇ ਉੱਥੇ ਕੌਣ ਰਹੂਗਾ?
ਚਲੋ
ਘਰ ਦੀ ਜ਼ਿੰਮੇਵਾਰੀ ਕਿਹਨੂੰ ਦੇਣੀ ਆ?
ਚਲੋ ਪਰਿਵਾਰ ਵੀ ਸਹੀ ਆ ਆਪਣੀ ਜਗ੍ਹਾ, ਉਹਦਾ ਵੀ ਨਹੀਂ ਮਨ ਲੱਗਦਾ, ਉਹ ਤਾਂ ਕਹਿੰਦਾ ਹੋਊਗਾ। ਕੋਈ ਨਹੀਂ ਮਾਤਾ, ਮੈਂ ਹੈਗਾ ਨਾ, ਇਹਦਾ ਕੱਲਾਪਨ ਛੇਤੀ ਦੂਰ ਕਰ ਦਾਂਗੇ ਆਪਾਂ।
ਨਾਲੇ ਮੇਰੀ ਗੱਲ ਸੁਣ, ਜਿਹੜੇ ਤੈਨੂੰ ਮੈਂ ਕੰਮ ਘੱਲਿਆ ਸੀ, ਉਹ ਕੀਤਾ ਈ?
ਹਾਂਜੀ ਹਾਂਜੀ। ਉਹ ਉਹ ਕੀਤਾ ਵਾ, ਹੁਣ ਇੱਥੇ ਇੱਥੇ ਬਹਿ ਕੇ ਗੱਲ ਕਰਨੀ, ਇੱਥੇ ਤੇ ਕਿਸੇ ਨੇ ਕਿਤੇ ਵੀ ਆ ਜਾਣਾ।
ਉਹ ਤੇ ਮੈਂ ਨਹੀਂ, ਚੱਲ ਅੰਦਰ ਚਲੀ ਗਿਆ।
ਚਲੋ ਚਲੋ ਕੋਈ।
ਚੱਲ ਦੱਸ ਮੁੰਡਿਆ, ਜਿਹੜੇ ਤੈਨੂੰ ਮੈਂ ਕੰਮ ਘੱਲਿਆ ਸੀ, ਮੈਂ ਤੇ ਕਿਤੇ ਉਦੋਂ ਦੀ ਤੈਨੂੰ ਉਡੀਕਣ ਡਈ ਆ ਵੀ ਕਦੋਂ ਆਵੇ ਤੇ ਕਦੋਂ ਮੈਨੂੰ ਦੱਸੇ।
ਮਾਤਾ ਮਾਤਾ ਉਹ ਮਾਤਾ ਮੇਰੀ ਸੁਣੋ ਗੱਲ, ਮੈਂ ਇੱਕ ਗੱਲ ਕਵਾਂ, ਜੋ ਵੈਸੇ ਮੇਰੇ ਦਿਮਾਗ 'ਚ ਚੱਲਣ ਦਿਆ ਵਾ, ਜੇ ਤੁਹਾਨੂੰ ਸਹੀ ਲੱਗੇ ਆਪਾਂ ਕੋ ਵੀ ਉਦਾਂ ਕਰ ਲਾਂਗੇ। ਹੁਣ ਵੇਖੋ ਉਹ ਅੱਛਾ ਮੇਰੀ ਗੱਲ ਸੁਣੋ, ਆਰਾਮ ਨਾਲ ਸੁਣਨਾ, ਠੰਡੇ ਦਿਮਾਗ ਨਾਲ।
ਦੱਸ, ਮੈਂ ਤਾਂ ਕਦੀ ਦੀ ਸੁਣਨ ਨੂੰ ਤਿਆਰ ਹਾਂ।
ਹੁਣ ਉੱਥੇ ਉਹ ਮੁੰਡੇ ਦੀ ਲਾਈਫ ਵਧੀਆ ਚੱਲਣ ਦੀ ਆ, ਇੱਥੇ ਸ਼ਮੀ ਤੇ ਸਾਰਾ ਪਰਿਵਾਰ ਸਹੀ ਚੱਲਣ ਦਿਆ ਵਾ। ਮਾਤਾ ਇੱਕ ਗੱਲ ਕਵਾਂ, ਹੁਣ ਧਿਆਨ ਨਾਲ ਸੁਣਿਓ, ਜੇ ਤੁਹਾਨੂੰ ਚੰਗੀ ਲੱਗੇ ਤੇ।
ਚੱਲ ਕਹਿ ਪੁੱਤ, ਕੀ ਕਹਿਣਾ ਚਾਹੁੰਦਾ
ਚਲੋ ਵੈਸੇ ਤਾਂ ਮੈਨੂੰ ਕਨਫਰਮ ਨਹੀਂ ਆ, ਪੱਕਾ ਨਹੀਂ ਆ ਕਿ ਉਹ ਰਣਜੀਤ ਆਪਣਾ ਵਾ।
ਅੱਛਾ।
ਠੀਕ ਹੈ, ਚਲੋ ਮੰਨ ਲਿਆ ਕਿ ਜੇ ਉਹ ਆਪਣਾ ਵਾ, ਫਿਰ ਵੀ ਉਹਨੂੰ ਹਰੇਕ ਚੀਜ਼ ਉੱਥੇ ਮਿਲਦੀ ਪਈ ਆ, ਪਿਆਰ ਵੀ ਬਹੁਤ ਜ਼ਿਆਦਾ ਮਿਲਦਾ ਪਿਆ ਵਾ। ਉਹਨੂੰ ਉਹਦੀ ਮਾਂ ਨੇ ਆਪਣੇ ਹਿੱਕ ਨਾਲ ਲਾ ਕੇ ਰੱਖਿਆ ਵਾ ਤੇ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆ। ਘਰ ਬਾਰ ਵੀ ਸੋਹਣਾ ਵਾ, ਖਾਣ ਪੀਣ ਨੂੰ ਵੀ ਖੁੱਲਾ ਵਾ, ਆਉਣ ਜਾਣ ਨੂੰ ਵੀ ਉਹਨੂੰ ਗੱਡੀ ਮਿਲੀ ਹੋਈ ਆ, ਕਿਸੇ ਚੀਜ਼ ਦੀ ਕਮੀ ਨਹੀਂ ਆ। ਹੁਣ ਇੱਧਰ ਸ਼ੰਮੀ ਆ, ਸ਼ੰਮੀ ਵੱਲੋਂ ਵੀ ਸਾਰਾ ਸੋਹਣਾ ਪਰਿਵਾਰ ਚੱਲਣ ਡਿਆ ਵਾ। ਫਤਿਹ ਨਾਲ ਉਹਦੀ ਅਟੈਚਮੈਂਟ ਵੀ ਆ, ਪਿਆਰ ਵੀ ਆ, ਫਤਿਹ ਕੋਲ ਉਹਨੂੰ ਹਰੇਕ ਚੀਜ਼ ਐਕਸੈਪਟ ਕਰਦੀ ਆ ਉਹ ਵੀ। ਤੇ ਮੇਰਾ ਮੰਨਣਾ ਇਹ ਵਾ ਕਿ ਜਿਵੇਂ ਚੱਲਦਾ ਪਿਆ ਨਾ ਆਪਾਂ ਉਵੇਂ ਚੱਲਣ ਦੀਏ, ਐਵੇਂ ਨਾ ਪੰਗਾ ਲੈ ਕੇ ਨਾ ਕੁਛ ਨੂੰ ਨਾ ਆਪਾਂ ਉਲਝਣ 'ਚ ਨਾ ਪਾਈਏ। ਤੇ ਇਹ ਨਹੀਂ ਤੇ ਜੇ ਆਪਾਂ ਪੰਗਾ ਲੈ ਲਿਆ ਨਾ ਮਾਤਾ, ਇਹ ਸਾਰੀਆਂ ਚੀਜ਼ਾਂ ਡਿਸਟਰਬ ਹੋ ਜਾਣੀਆਂ ਵਾ।
ਬੱਲੇ ਮੁੰਡਿਆ ਤੇਰੇ ਬੱਲੇ। ਮੇਰੀ ਗੱਲ ਸੁਣ, ਤੂੰ ਬੜਾ ਸਿਆਣਾ। ਤੇਰਾ ਮਤਲਬ ਇਹ ਆ ਵੀ ਉਹ ਮੁੰਡਾ ਅੰਜੂ ਕੋਲ ਹੀ ਰਵੇ। ਤੇ ਪੁੱਤ ਆਂਦਰਾਂ ਆਂਦੇ ਹੁੰਦੇ ਨਾ ਲਹੂ ਆ, ਇਸ ਘਰ ਦੀ ਆਂਦਰ ਆ ਉਹ, ਤੇ ਮੈਂ ਕਿਸ ਤਰ੍ਹਾਂ ਉਹਨੂੰ ਰਹਿਣ ਦੇਵਾਂ?
ਪਰ ਮਾਤਾ ਇਹ ਵੀ ਪੱਕਾ ਥੋੜੀ ਹਜੇ ਹੋਇਆ ਵਾ।
ਹੋਇਆ ਭਾਵੇਂ ਨਹੀਂ ਹੋਇਆ, ਪਰ ਮੈਨੂੰ ਪਤਾ ਮੇਰੇ ਕੋਲ ਇੱਕ ਗਲਤੀ ਹੋਈ ਆ। ਮੈਨੂੰ ਇੱਕ ਗਲਤੀ ਸੁਧਾਰ ਦੇ ਕੀਤਾ ਰੱਬ ਚਾਹੁੰਦਾ ਵਾ, ਤਾਂ ਹੀ ਕਰਕੇ ਉਹ ਮੁੰਡੇ ਨੂੰ ਇੱਥੇ ਭੇਜਿਆ। ਕਿੱਥੇ ਦਿੱਲੀ, ਕਿੱਥੇ ਆਪਾਂ, ਕਿਸ ਹਿਸਾਬ ਨਾਲ ਮੁੰਡਾ ਆਇਆ, ਕਿਸ ਤਰ੍ਹਾਂ ਫਤਿਹ ਨੂੰ ਮਿਲਿਆ, ਸਾਡੇ ਘਰ ਆ, ਕੋਈ ਨਾ ਕੋਈ ਤੇ ਲਿੰਕ ਹੈ। ਤੇ ਪੁੱਤ ਤੂੰ ਮੈਨੂੰ ਇੰਨੇ ਨਾ ਸਮਝਾ ਨਾ, ਮੈਂ ਨਿਆਣੀ ਨੀ ਗੀ। ਮੈਂ
ਚੱਲ ਮਾਤਾ ਕੋਈ ਨਹੀਂ, ਜੇ ਤੁਹਾਨੂੰ ਲੱਗਦਾ ਵਾ ਨਾ ਫਿਰ ਜਿਵੇਂ ਤੁਸੀਂ ਕਹਿੰਦੇ ਆਪਾਂ ਉਦਾਂ ਕਰ ਲੈਨੇ ਆ।
ਮੈਂ ਤੇ ਇਹ ਚਾਹੁੰਦੀ ਆ ਵੀ ਇੱਕ ਮਾਂ ਨੂੰ ਉਹਦਾ ਪੁੱਤ ਮਿਲ ਜੇ। ਜਿਹੜੀ ਗਲਤੀ ਮੇਰੇ ਕੋਲ ਹੋਈ ਆ, ਉਹ ਮੈਂ ਆਪਣੀ ਗਲਤੀ ਸੁਧਾਰਾਂ।
ਹੂੰ।
ਤੇ ਮੈਂ ਭਰਾਵਾ, ਮੈਂ ਉੱਤੇ ਜਾ ਕੇ ਕੀ ਜਵਾਬ ਦਊਂ ਕਿ ਇੱਕ ਮਾਂ ਕੋਲੋਂ ਮੈਂ ਪੁੱਤ ਖੋਇਆ ਵਾ।
ਤੂੰ ਨਹੀਂ ਇਹ ਗੱਲਾਂ ਨੂੰ ਸਮਝਦਾ, ਪਰ ਮੈਂ ਸਮਝਦੀ ਆ। ਮੈਨੂੰ ਪਤਾ ਮੈਂ ਕਿਤਨਾ ਘੁੱਟ ਘੁੱਟ ਜੀਣ ਡਈ ਆ। ਆ ਤੂੰ ਗਿਆ ਨਾ ਤੇ ਮੈਨੂੰ ਕੋਈ ਆਸ ਦਿਸੀ ਵੀ ਸ਼ਾਇਦ ਸ਼ਾਇਦ ਕੋਈ ਖਬਰ ਲਿਆਊ, ਤੇ ਤੂੰ ਆਣ ਕੇ ਤੇ ਮੈਨੂੰ ਪੁੱਠੀਆਂ ਸਲਾਹਾਂ ਦੇਣ ਡਿਆ।
ਚਲੋ ਗੱਲਾਂ ਤੁਹਾਡੀਆਂ ਵੀ ਸਹੀ ਆ, ਮੈਂ ਸਮਝਦਾ ਸਾਰੀਆਂ ਗੱਲਾਂ ਨੂੰ, ਪਰ ਬਾਕੀ ਚਲੋ ਜਿਵੇਂ ਤੁਸੀਂ ਕਹਿੰਦੇ ਆਪਾਂ ਉਵੇਂ ਕਰ ਲੈਨੇ ਆ, ਠੀਕ ਨੀ?
ਮੈਂ
ਪਰ ਥੋੜਾ ਜਿਹਾ ਟਾਈਮ ਲੱਗਣਾ ਮਾਤਾ।
ਉਹ ਟਾਈਮ ਤਾਂ ਲੱਗਦਾ ਕੋਈ ਨਹੀਂ ਹੈਗਾ, ਪਰ ਮੈਂ ਇਹ ਆਨੀ ਆ ਵੀ ਮੁੰਡਾ ਆ ਜਾਵੇ, ਮੈਂ ਆਪਣੇ ਸਿਰ ਤੋਂ ਭਾਰ ਲਾਹ ਕੇ ਤੇ ਮੈਂ ਵਿਹਲੀ ਹੋਵਾਂ, ਇਹ ਆਪਣਾ ਪਰਿਵਾਰ ਸਾਂਭੇ ਤੇ ਭਰਾਵਾ ਇਹਨਾਂ ਨੂੰ ਖੁਸ਼ੀਆਂ ਮਿਲਣ, ਤੇ ਮੈਂ ਐਵੇਂ ਕਾਹਨੂੰ ਵਿੱਚ ਪੀਸਣ ਡਈ ਆ।
ਚਲੋ ਕੋਈ ਨਹੀਂ, ਬਾਕੀ ਉਹ ਬੈਠਾ ਬਾਬਾ ਨਾਨਕ ਸਭ ਸਹੀ ਕਰੂਗਾ।
ਉਹ ਤੇ ਬਾਬੇ ਨਾਨਕ ਨੇ ਹੀ ਮਿਲਾਇਆ ਵਾ, ਨਹੀਂ ਤੇ ਏਡੀ ਦੂਰੋਂ ਇੰਨਾ ਕਿੱਥੇ ਮਿਲਣਾ ਸੀ। ਉਹ ਉੱਥੇ, ਇਹ ਇੱਥੇ। ਭਰਾਵਾ ਜੋ ਰੱਬ ਚਾਵੇ ਉਹੀ ਹੀ ਹੁੰਦਾ ਵਾ।
ਹੂੰ, ਬਿਲਕੁਲ ਬਿਲਕੁਲ
ਮੇਰਾ ਤੇ ਇਹੋ ਹੀ ਆ, ਹੇ ਮਹਾਰਾਜ, ਸ਼ੰਮੀ ਨੂੰ ਇਹਦਾ ਬੱਚਾ ਮਿਲ ਜੇ ਤੇ ਮੈਂ ਸੁਰਖਰੂ ਹੋਵਾਂ ਤੇ ਆਪਣੇ ਘਰ ਹੱਸਣ ਤੇ ਵਸਣ।
ਬਿਲਕੁਲ ਬਿਲਕੁਲ।
ਚਲੋ ਜੇ ਤੂੰ ਆਨਾ ਤੇ ਥੋੜੀ ਵੇਟ ਕਰ ਲੈਨੇ ਆ, ਚੱਲ ਥੋੜੀ ਥੋੜੀ ਉਮੀਦ ਤੇ ਹੋਈ ਆ ਨਾ।
ਚਲੋ ਕੋਈ ਨਹੀਂ, ਹੁਣ ਅੱਗੇ ਦਾ ਸਭ ਸਹੀ ਹੋਏਗਾ ਤੇ ਸੌਖਾ ਹੋਏਗਾ। ਕੁਛ ਮੈਨੂੰ ਪਤਾ ਲੱਗਾ ਵਾ, ਠੀਕ ਹੈ? ਹੁਣ ਅੱਗੋਂ ਵੀ ਕਾਰਵਾਈ ਕਰਦੇ ਆ, ਅੱਗੋਂ ਵੀ ਪਤਾ ਕਰ ਲੈਣਾ ਵਾ।
ਚੱਲ ਠੀਕ ਆ, ਹੌਲੀ ਹੌਲੀ ਬੋਲ, ਕਿਤੇ ਇਹ ਨਾ ਹੋਵੇ ਇੱਥੇ ਲਾਗੇ ਬੂਹੇ ਨਾ ਸੁਣਦੀਆਂ ਹੋਣ। ਉਹ ਤੇ ਮੈਨੂੰ ਪੁੱਛਣ ਡਈਆਂ, ਅਸੀਂ ਭਾਜੀ ਨੇ ਸਾਡੀ ਗੱਲ ਨਹੀਂ ਕਰਾਈ। ਨਹੀਂ, ਮੈਂ ਆਖਿਆ ਵੀ ਤੁਸੀਂ ਆਪਣਾ ਕੰਮ ਕਰੋ, ਤੁਸੀਂ ਕਿ ਸੀ I D ਵਾਲਿਆਂ ਵਾਂਗੂ ਡਈਆਂ ਜੇ ਮੇਰੇ ਨਾਲ ਗੱਲਾਂ ਕਰਨ।
ਆਹੋ। ਹੂੰ ਹੂੰ।
ਤੇ ਭਰਾਵਾ ਫੇਰ ਮੈਂ ਜਾਨ ਛਡਾਈ ਉਹਨਾਂ ਕੋਲੋਂ। ਤੂੰ ਚੁੱਪ ਕਰਕੇ ਨਾ ਮਸਤ ਰਹੋ, ਜੇ ਤੈਨੂੰ ਪੁੱਛਣ ਨਾ ਤੇ ਤੂੰ ਕੋਈ ਗੱਲ ਦਾ ਨਿਆਂ ਨਾ ਦੇਈਂ।
ਚਲੋ ਕੋਈ ਨਹੀਂ, ਕੋਈ ਨਹੀਂ, ਠੀਕ ਹੈ ਜੀ।
ਮੇਰੀ ਗੱਲ ਸੁਣ ਅਰਜਨ, ਤੈਨੂੰ ਮੈਂ ਘੱਲਿਆ ਕਿਹੜੇ ਕੰਮ ਹੀ, ਤੇ ਤੂੰ ਫਿਰ ਤੁਰ ਕੇ ਯਾਰਾਂ ਦੋਸਤਾਂ ਨਾਲ ਘੁੰਮ ਕੇ।
ਹਾਂਜੀ ਹਾਂਜੀ।
ਭਰਾਵਾ ਮੈਨੂੰ ਤੇ ਬੜੀ ਆਸ ਸੀ ਤੇਰੇ ਤੇ ਵੀ ਕੋਈ ਨਾ ਕੋਈ ਚੰਗੀ ਖਬਰ ਲਿਆਵੇਗਾ, ਤੇ ਤੂੰ ਤੇ ਮੈਨੂੰ ਹੋਰ ਹੀ ਬੁਝਾਰਤਾਂ ਪਾਈ ਜਾਂਦਾ।
ਉਹ ਮਾਤਾ, ਮੈਂ ਫਿਰ ਤੁਰ ਕੇ ਨਹੀਂ ਆਇਆ, ਮੈਂ ਇਹੀ ਕੰਮ ਕਰਕੇ ਆਇਆ ਵਾਂ। ਉਹ ਤੇ ਮੈਂ ਉਹਨਾਂ ਨੂੰ ਵੈਸੇ ਕਿਹਾ ਵਾ, ਨਹੀਂ ਤੇ ਉਹਨਾਂ ਨੇ ਮੇਰਾ ਖਹਿੜਾ ਨਹੀਂ ਛੱਡਣਾ, ਕੱਲੀ ਕੱਲੀ ਗੱਲ ਪੁੱਛਣੀ ਸੀਗੀ। ਹੁਣ ਵੇਖੋ, ਮੈਂ ਵੇਖਿਆ, ਜਿੰਨੀ ਵਾਰੀ ਵੇਖਿਆ ਨਾ ਆਉਂਦਿਆਂ ਜਾਂਦਿਆਂ ਦੋ ਤਿੰਨ ਦਿਨ ਦੇ ਵਿੱਚ, ਉਹ ਰਣਜੀਤ ਤੇ ਅੰਜੂ ਦੋਨੇ ਇਕੱਠੇ ਜਾਂਦੇ ਸੀ ਮਾਂ ਪੁੱਤ, ਕੋਈ ਹੋਰ ਬੰਦਾ ਨਹੀਂ ਵੇਖਿਆ। ਘਰ ਦੇ ਬਾਹਰ ਵੀ ਖਲੋਤਾ ਸੀਗਾ, ਮੈਨੂੰ ਕੋਈ ਤੀਸਰਾ ਬੰਦਾ ਨਜ਼ਰ ਨਹੀਂ ਆਇਆ। ਨਾਲੇ ਮਾਤਾ, ਜੇ ਮੈਂ ਅੰਦਰ ਜਾ ਕੇ ਉਹਨੂੰ ਕੱਲੀ ਨੂੰ ਪੁੱਛਦਾ ਤੇ ਬਾਕੀ ਤੈਨੂੰ ਪਤਾ ਉਹ ਕਿੱਦਾਂ ਦੀ ਬਲਾ ਹੈਗੀ ਆ, ਠੀਕ ਆ?
ਇਹ ਤੇ ਪੁੱਤ ਗੱਲ ਮੈਂ ਸੋਚੀ ਨਹੀਂ।
ਮੇਰੇ ਤੇ ਕੋਈ ਵੀ ਐਲੀਗੇਸ਼ਨ, ਕੋਈ ਵੀ ਇਲਜ਼ਾਮ ਲਾ ਸਕਦੀ ਸੀਗੀ, ਤੇ ਮੈਂ ਇਹ ਨਹੀਂ ਚਾਹੁੰਦਾ ਕਿ ਉੱਥੇ ਕੋਈ ਪੰਗਾ ਖੜਾ ਹੋਵੇ, ਠੀਕ ਆ?
ਹੂੰ ਹੂੰ
ਤੇ ਆਪਾਂ ਜਿਹੜਾ ਕੰਮ ਕਰਨਾ ਵਾ ਉਹ ਕਰਨ ਤੋਂ ਪਹਿਲਾਂ ਸਾਰਾ ਮਿੱਟੀ ਹੋ ਜੇ,
ਇਹ ਤੇ ਗੱਲ ਪੁੱਤ ਤੇਰੀ ਠੀਕ ਆ।
ਠੀਕ ਨਹੀਂ? ਬਾਕੀ ਤੂੰ ਵੀ ਮਾਤਾ ਹੁਣ ਥੋੜਾ ਸਮਝ ਕਿ ਸਭ ਤਰੀਕੇ ਨਾਲ ਕਰਨਾ ਪੈਣਾ ਸੀਗਾ।
ਹੂੰ, ਹੁਣ ਦੱਸ ਗਾਂਹ ਕੀ ਕਰੀਏ ਫਿਰ?
ਗਾਂਹ ਹੁਣ ਮਾਤਾ ਫਿਰ ਕੋਈ ਨਹੀਂ, ਵੇਖਦੇ। ਬਾਕੀ ਮਾਤਾ ਇੱਕ ਗੱਲ ਦੀ ਰੱਬ ਅੱਗੇ ਅਰਦਾਸ ਕਰ ਕਿ ਉੱਥੇ ਅੰਜੂ ਨੇ ਵਿਆਹ ਨਾ ਕਰਾਇਆ ਹੋਵੇ, ਤੇ ਜੇ ਉਹਦਾ ਵਿਆਹ ਹੋਇਆ ਆ ਫੇਰ ਸਮਝ ਲਾ ਕਿ ਸਾਰੀਆਂ ਕੀਤੀਆਂ ਕਰਾਈਆਂ ਤੇ ਆਸਾਂ ਤੇ ਪਾਣੀ ਫੇਰ ਜਾਣਾ ਹੀ।
ਅੱਛਾ ਅੱਛਾ, ਹਾਂ, ਇਹ ਤੇ ਗੱਲ ਪੁੱਤ ਤੇਰੀ ਠੀਕ ਆ।
ਹੂੰ।
ਤੇ ਹੁਣ ਕੀ ਕਰੀਏ? ਹੁਣ ਆਪਾਂ ਪਤਾ ਤੇ ਉਹਦਾ ਪੁੱਤ ਕਰਨਾ ਹੀ ਆ।
ਕੋਈ ਨਹੀਂ, ਉਹ ਤੇ ਕਰਨਾ ਹੀ ਪੈਣਾ ਹੁਣ, ਕਰੂੰਗਾ ਮੈਂ, ਕੋਈ ਗੱਲ ਨਹੀਂ ਆ। ਅੱਛਾ ਮਾਤਾ, ਹੁਣ ਇੱਕ ਕੰਮ ਕਰਨਾ ਤੁਸੀਂ, ਇਸ ਵਾਰੀ ਹੁਣ ਤੁਸੀਂ ਮੇਰੇ ਨਾਲ ਜਾਣਾ ਵਾ।
ਕੀ ਕਰਨਾ? ਅੱਛਾ।
ਉਹਦਾ ਕਾਰਨ ਪਤਾ ਕੀ ਆ? ਇੱਕ ਤੇ ਉਹ ਜਨਾਨੀ ਇਕੱਲੀ ਘਰ ਰਹਿੰਦੀ ਆ, ਮੈਂ ਇਕੱਲਾ ਜਾਵਾਂ ਉਹਦੇ ਨਾਲ ਗੱਲ ਕਰਾਂ ਚੰਗਾ ਨਹੀਂ ਲੱਗਦਾ। ਦੂਜੀ ਗੱਲ ਇਹ ਵਾ ਕਿ ਇੱਕ ਜਨਾਨੀ ਜਨਾਨੀ ਦੇ ਕੋਲ ਜਾ ਵੀ ਸਕਦੀ ਹੈ, ਜਿਸ ਤਰ੍ਹਾਂ ਮਰਜ਼ੀ ਗੱਲ ਵੀ ਕਰ ਸਕਦੀ ਹੈ। ਤੇ ਵੱਡੀ ਗੱਲ ਇਹ ਵਾ ਕਿ ਜਨਾਨੀ ਜਨਾਨੀ ਨਾਲ ਮੱਥਾ ਵੀ ਲਾ ਸਕਦੀ ਆ, ਹੈਨਾ?
ਹੂੰ।
ਤੇ ਇਸ ਕਰਕੇ ਮਾਤਾ ਤੁਹਾਨੂੰ ਨਾਲ ਚੱਲਣਾ ਪੈਣਾ ਵਾ।
ਮੈਨੂੰ ਦੱਸ ਕਦੋਂ ਜਾਣਾ, ਮੈਂ ਤੇ ਤਿਆਰ ਹੀ ਆ। ਕੋਈ ਗੱਲ ਨਹੀਂ, ਇੱਥੇ ਮੇਰੀ ਜ਼ਿੰਮੇਵਾਰੀ ਰਾਜ ਸੌਂਪ ਕੇ ਗਈ ਨਾ, ਉਹ ਮੈਂ ਕੋਈ ਨਾ ਕੋਈ ਪ੍ਰਬੰਧ ਕਰ ਲੂੰ।
ਹੂੰ।
ਤੇ ਤੂੰ ਮੈਨੂੰ ਇਹ ਗੱਲ ਦੱਸ ਵੀ ਮੈਂ ਆਪਣੇ ਨਾਲ ਲੀੜਾ ਕੱਪੜਾ ਪਾ ਲਾਂ, ਨਿਕਲਣਾ ਕਦੋਂ ਆ? ਮੈਂ ਤੇ ਮੈਂ ਤੇ ਪੁੱਤ ਤਿਆਰ ਆ।
ਆਪਾਂ ਬਸ ਬਸ ਦੋ ਕੁ ਦਿਨ ਦੀ ਗੱਲ ਆ, ਆਪਾਂ ਦੋ ਕੁ ਦਿਨ ਤੱਕ ਨਿਕਲ ਜਾਣਾ ਫੇਰ।
ਮੈਂ ਤੇ ਮੈਂ ਤੇ ਘੜੀ ਨੂੰ ਕਦੇ ਦੀ ਉਡੀਕਦੀ ਆ ਤੇ ਕੋਈ ਨਾ ਕੋਈ ਸੁਰਾਖ ਮਿਲੇ ਤੇ ਤੂੰ ਵੀ ਮੈਨੂੰ ਆ ਕੇ ਮਾਤਾ ਤੂੰ ਵੀ ਨਾਲ ਚੱਲ ਤੇ ਆਪਾਂ ਦੋਵੇਂ ਮਾਂ ਪੁੱਤ ਜਾਈਏ ਤੇ ਮਸਲੇ ਨੂੰ ਹੱਲ ਕਰੀਏ।
ਹਾਂ, ਕੋਈ ਗੱਲ ਨਹੀਂ, ਮੈਂ ਨਾ ਇਹ ਇੱਕ ਦੋ ਦਿਨ ਤੱਕ ਆਪਾਂ ਪ੍ਰੋਗਰਾਮ ਬਣਾਉਂਦੇ ਆ, ਜਿਹੜਾ ਕੱਪੜਾ ਲੀੜਾ ਲੈਣਾ ਉਹ ਨਾਲ ਲੈ ਲਈ, ਫਿਰ ਆਪਾਂ ਨੂੰ ਤੇ ਥੋੜੇ ਦਿਨ ਲੱਗ ਜਾਣੇ ਆ।
ਉਹ ਕੋਈ ਗੱਲ ਨਹੀਂ ਆ, ਇੱਥੇ ਮੈਂ ਇਹਨਾਂ ਨੂੰ ਕਹਿ ਜੂੰਗੀ ਵੀ ਮੈਂ ਨਾ ਪਿੰਡ ਚੱਲੀ ਆ, ਮੇਰਾ ਨਾ ਕੋਈ ਥੋੜਾ ਬਹੁਤਾ ਮਸਲਾ ਪਿੰਡ, ਤੈਨੂੰ ਪਤਾ ਤਾਂ ਹੈਗਾ ਹੀ ਆ, ਕਈ ਕੰਮ ਰੁਕੇ ਆ।
ਉਹ ਨਾਲੇ ਮਾਤਾ ਤੂੰ ਵੀ ਇੱਥੇ ਬਹਾਨੇ ਦਿੱਲੀ ਘੁੰਮ ਲਈ।
ਹਾਂ, ਇੱਥੇ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਕਹਿ ਕੇ ਜਾਊ ਨਾ ਵੀ ਮੈਂ ਪਿੰਡ ਚੱਲੀ, ਇਹ ਕਿਹੜਾ ਮਗਰ ਜਾ ਕੇ ਵੇਖਣ ਡਈ ਆ।
ਆਹੋ,
ਚੱਲ ਤੂੰ ਹੁਣ ਇਸ ਤਰ੍ਹਾਂ ਕਰ, ਤੂੰ ਨਾ ਅੱਜ ਸਵੇਰ ਦੀ ਤਿਆਰੀ ਕਰ ਇੱਕ ਦਿਹਾੜੀ ਡੰਗ ਤੱਕ ਤੇ ਆਪਾਂ ਨਿਕਲ ਗਏ।
ਚਲੋ ਠੀਕ ਹੈ, ਠੀਕ ਹੈ।
ਠੀਕ ਆ, ਮੈਂ ਤੈਨੂੰ ਇਹੋ ਆਨੀ ਆ ਵੀ
ਲੈ ਤਾਈ ਜੀ, ਤੁਸੀਂ ਬੜੇ ਦਰਵਾਜ਼ੇ ਢੋਏ ਆ, ਕੀ ਗੱਲ?
ਲੈ ਇੰਨੇ ਦਿਨਾਂ ਦੇ ਮਾਂ ਪੁੱਤ ਮਿਲੇ ਨਹੀਂ ਤੇ ਮੈਂ ਕਿਹਾ ਚੱਲ ਪੁੱਤ ਤੂੰ ਨਾਲੇ ਘੜੀ ਇੱਥੇ ਬਹਿ ਤੇ ਨਾਲੇ ਆਪਾਂ ਮਾਂ ਪੁੱਤ ਦੁੱਖ ਸੁੱਖ ਕਰੀਏ, ਤਾਂ ਕਰਕੇ ਪੁੱਤ ਬਹਿ ਗਏ ਆ।
ਕੋਈ ਉਹ ਤੇ ਕੋਈ ਗੱਲ ਨਹੀਂ ਤਾਈ ਜੀ।
ਤੇ ਨਾਲੇ ਨਾ ਉਹ ਪਿੰਡ ਹੀ ਮੈਂ ਉਤਰੀ ਜ਼ਿੰਮੇਵਾਰੀ ਕੀ ਲੈ ਲਈ ਆ ਤੇ ਹੋਰ ਹੀ ਵਕਤ ਪਿੰਡ 'ਚ ਪਿਆ ਹੀ ਕੋਈ ਲੜਾਈ ਝਗੜਾ।
ਕੀ ਹੋ ਗਿਆ ਤਾਈ ਜੀ ਹੁਣ?
ਉਹ ਕਿਸੇ ਦੀ ਹੁਣ ਫੈਸਲਾ ਤਾਂ ਪੁੱਤ ਮੈਂ ਹੀ ਕਰਾਉਣਾ ਵਾ, ਜਿੰਨਾ ਚਿਰ ਮੈਂ ਗਈ ਨਾ ਕੋਈ ਗੱਲ ਨਹੀਂ ਹੋਣੀ।
ਹਾਂਜੀ।
ਇਹ ਆ ਨਿਆਣਾ, ਇਹ ਮੈਨੂੰ ਆਖਣ ਡਿਆ ਮਾਤਾ ਉੱਥੇ ਮੈਨੂੰ ਫੋਨ ਤੇ ਫੋਨ ਆਉਣ ਡਿਆ ਸੀ ਤੇ ਤੂੰ ਇੱਕ ਵਾਰ ਪਿੰਡ ਚੱਲ। ਹੁਣ ਪੁੱਤ ਮੈਂ ਇਸ ਤਰ੍ਹਾਂ ਕਰਦੀ, ਮੈਂ ਜਾਨੀ ਪਿੰਡ ਦੋ ਚਾਰ ਦਿਨ ਤੇ ਤੂੰ ਨਾ ਆਪਣੀ ਚਾਚੀ ਨੂੰ ਬੁਲਾ ਲਾ ਤੇ ਮੈਂ ਉੱਥੋਂ
ਵੈਸੇ ਭਾਬੀ ਆਪਾਂ ਨਾ ਉਹੀ ਗੱਲਾਂ ਕਰਦੇ ਪਏ ਸੀ, ਆ ਜਿਹੜਾ ਪਿੰਡ ਦਾ ਪੰਗਾ ਜਿਹਾ ਪਿਆ ਵਾ।
ਬਸ।
ਭਾਜੀ, ਮੈਂ ਤੇ ਨਾ ਅੱਗੇ ਸਿਮਰਤ ਨਾਲ ਗੱਲਾਂ ਕਰਨ ਡਈ, ਮੈਂ ਕਿਹਾ ਤਾਈ ਜੀ ਪਤਾ ਨਹੀਂ ਉਖੜੇ ਕਿਉਂ ਫਿਰਦੇ ਸਾਡੇ ਨਾਲ ਆ।
ਹੂੰ।
ਹੁਣ ਮੈਨੂੰ ਪਤਾ ਲੱਗਾ ਵਾ। ਦੱਸ, ਜੇ ਕੋਈ ਪ੍ਰੋਬਲਮ ਆ ਤੇ ਸਿੱਧੀ ਸਾਨੂੰ ਕਹੋ, ਤੁਸੀਂ ਤਾਂ ਸਾਨੂੰ ਹੋਰ ਤਰ੍ਹਾਂ ਬੋਲਣ ਡੇ।
ਪੁੱਤ
ਪਤਾ ਕੀ, ਮੈਨੂੰ ਟੈਨਸ਼ਨ ਲੱਗ ਜਾਂਦੀ ਵੀ ਅਸੀਂ ਤੇ ਚੰਗੀ ਮਾੜੀ ਕਹੀ ਨਹੀਂ ਆ।
ਪੁੱਤ ਅਗਲੇ ਆਖਣਾ ਵੋਟਾਂ ਲੈਣ ਵਾਰੀ ਮੂੰਹ ਹੋਰ ਤੇ ਹੋਰ ਹੁਣ ਹੋਰ, ਤਾਂ ਹੀ ਮੁੰਡਾ ਮੈਨੂੰ ਸਮਝਾਉਣ ਡਿਆ ਵੀ ਮਾਤਾ ਇੱਕ ਵਾਰ ਉੱਥੇ ਚੱਲ, ਦੋ ਚਾਰ ਦਿਨ ਲਾ ਕੇ ਤੇ ਕੰਮ ਨਿਬੇੜਿਆ।
ਹਾਂ, ਹੁਣ ਪਿੰਡ ਦੇ ਕੰਮਾਂ ਨੂੰ।
ਭਾਜੀ, ਘਰੇ ਕੋਈ ਲੜਾਈ ਲੜੂਈ ਤੇ ਨਹੀਂ ਨਾ ਹੋਈ? ਕੋਈ ਗੱਲ ਤੇ ਨਹੀਂ?
ਨਹੀਂ ਨਹੀਂ, ਘਰੇ ਕੋਈ ਗੱਲਬਾਤ ਨਹੀਂ ਭਾਬੀ, ਉਹ ਪਿੰਡ ਦਾ ਹੀ ਆਪਸ ਚ ਦੋ ਧਿਰਾਂ ਦਾ ਕੋਈ ਮਸਲਾ ਵਾ, ਉਹ ਮੇਰੇ ਕੋਲ ਨਹੀਂ ਨਜਿੱਠਿਆ ਜਾਣ ਦਿਆ। ਉਹ ਮੈਂ ਮਾਤਾ ਨੂੰ ਕਹਿੰਦਾ ਵੀ ਇੱਕ ਵਾਰੀ ਆਪ ਚੱਲ, ਫਿਰ ਵੀ ਸਰਪੰਚ ਨਹੀਂ ਆ, ਇਹਦਾ ਰੂਪ ਵੱਖਰਾ ਵਾ।
ਨਹੀਂ ਨਹੀਂ, ਹਾਂਜੀ, ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਇੱਕ ਦੋ ਦਿਨ ਹੋ ਆਓ, ਪਰ ਜ਼ਿਆਦਾ ਦਿਨ ਨਾ ਜਾਇਓ। ਪਤਾ ਕੀ ਗੱਲ ਆ, ਸਾਡਾ ਨਾ ਦਿਲ ਜਿਹਾ ਨਹੀਂ ਲੱਗਦਾ ਤੁਹਾਡੇ ਬਿਨਾਂ। ਅੱਗੇ ਕਿੰਨੇ ਕੁ ਘਰ 'ਚ ਜੀ ਆ।
ਓਹੋ ਭਾਬੀ, ਕਿਉਂ ਚਿੰਤਾ ਕਰਦੇ ਹੋ?
ਨਹੀਂ, ਹਾਂ
ਆ ਬਸ ਦੋ ਤਿੰਨ ਦਿਨ ਦੀ ਗੱਲ ਆ।
ਤੇ ਭਾਜੀ ਮੇਰੀ ਗੱਲ ਸੁਣੋ ਹਾਂ, ਤੁਸੀਂ ਰਹੋ ਹਾਂ ਫਤਿਹ ਦੇ ਕੋਲ ਉਹਨੇ ਦਿਨ ਜਿੰਨੇ ਦਿਨ ਤਾਈ ਜੀ ਜਾਂਦੇ ਆ। ਤੁਸੀਂ ਰਹੋ ਇੱਥੇ ਸਾਡੇ ਕੋਲ।
ਉਹ ਨਹੀਂ ਨਹੀਂ, ਵੇਖੋ ਹੁਣ ਸਾਰੀ ਗੱਲ ਦਾ ਤੇ ਮੈਨੂੰ ਪਤਾ ਨਾ ਉੱਥੇ ਕੀ ਹੁੰਦੀ ਆ।
ਬਸ, ਤੇ ਨਾਲੇ ਪੁੱਤ
ਉਹ ਮੇਰਾ ਵਿੱਚ ਹੋਣਾ ਜ਼ਰੂਰੀ ਆ।
ਓਹੋ, ਜਿੰਨਾ ਕੋਲ ਜਾਣਗੇ ਉਹ ਵੀ ਤਾਂ ਗੱਲ ਦੱਸਣਗੇ ਉਹਨਾਂ ਨੂੰ, ਤੁਸੀਂ ਕੀ ਕਰਨ ਜਾਣਾ ਵਾ?
ਨਹੀਂ ਪੁੱਤ, ਇਹ ਸਿਆਣਾ ਵਾ, ਪੜ੍ਹਿਆ ਲਿਖਿਆ, ਸਮਝਦਾਰ ਆ।
ਓਹੋ
ਕੋਈ ਨਾ ਕੋਈ ਗੱਲ ਕਿ ਜਿਹੜੀ ਮੇਰੇ ਕੋਲ ਨਾ ਉਹ ਕਹਿਣ ਲੱਗੋ, ਇਹ ਮੈਨੂੰ ਦੱਸੂ।
ਹਾਂ, ਵੇਖੋ ਕਾਗਜ਼ੀ ਕਾਰਵਾਈ ਦਾ ਤਾਂ ਸਾਰਾ ਮੈਂ ਹੀ ਵੇਖਣਾ ਨਾ, ਠੀਕ ਹੈ ਨੀ?
ਬਸ ਉਹ ਤੇ ਨਹੀਂ ਨਾ ਪੁੱਤ ਮੈਂ ਵੇਖ ਲੈਣਾ। ਤੇ ਨਾਲੇ ਨਾ ਤੂੰ ਆ ਘਰ ਬਾਹਰ ਦਾ ਧਿਆਨ ਬਣਾ ਕੇ ਰੱਖਿਓ ਤੇ ਫਤਿਹ ਦਾ ਵੀ, ਇਹ ਨਾ ਹੋਵੇ ਵੀ ਇਹ ਸੁਖਮਨ ਤੇ ਆਪੋ ਇਹ ਲੜਦੇ ਘੁਲਦੇ ਰਹਿਣ, ਤੇ ਸੁਖਮਨ ਦਾ ਵੀ ਧਿਆਨ ਰੱਖੋ ਵੀ ਟਾਈਮ ਨਾਲ ਘਰ ਨੂੰ ਆਇਆ ਕਰੇ।
ਹੂੰ ਹੂੰ।
ਕੋਈ ਗੱਲ ਨਹੀਂ ਤਾਈ ਜੀ।
ਹਾਂ, ਇਹ ਸਾਰੀ ਜ਼ਿੰਮੇਵਾਰੀ ਤੂੰ ਵੱਡੀ ਆ, ਤੇਰੀ ਆ।
ਠੀਕ ਹੈ ਤਾਈ ਜੀ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾਵਾਂਗੀ, ਪਰ ਤੁਹਾਡੇ ਵਾਂਗ ਨਹੀਂ ਨਿਭਾ ਸਕਦੀ ਜਿੱਦਾਂ ਤੁਸੀਂ ਨਿਭਾਉਂਦੇ ਜੇ।
ਹਾਂ ਬਸ,
ਤੁਸੀਂ ਛੇਤੀ ਵਾਪਸ ਆ ਜਿਓ।
ਉਹ ਕੋਈ ਗੱਲ ਨਹੀਂ, ਆ ਜੂੰਗੀ। ਤੈਨੂੰ ਮੈਂ ਇਹ ਗੱਲ ਕਹੀ ਵੀ ਦੋ ਚਾਰ ਦਿਨ ਦੀ, ਮੈਂ ਕਿਤੇ ਸਦਾ ਵਾਸਤੇ ਤੇ ਨਹੀਂ ਚੱਲੀ, ਆ ਜੂੰਗੀ ਮੈਂ।
ਭਾਜੀ ਰੋਟੀ ਤਿਆਰ ਆ, ਆ ਜਾਓ ਜਲਦੀ।
ਦਿਮਾਗ ਤੇ ਜਿਹੜਾ ਕੀੜਾ ਵੜਿਆ ਸੀ ਨਾ, ਹੁਣ ਨਿਕਲਿਆ ਈ। ਤਾਈ ਪਤਾ ਨਹੀਂ ਕਿਉਂ ਪਰੇਸ਼ਾਨ ਆ। ਤੂੰ ਕੱਲਾ ਚੱਲ, ਤੂੰ ਚੱਲ ਜਾ, ਤਾਈ ਨੂੰ ਇੱਥੇ ਰਹਿਣ ਦੇ, ਜਾਂ ਤੂੰ ਇੱਥੇ ਰਹਿ ਲੈ, ਤਾਈ ਚੱਲ ਜੇ। ਇਹਨੂੰ ਕੀ ਪਤਾ ਕਿਹੜਾ ਮਸਲਾ ਸੁਲਝਾਉਣਾ। ਚੱਲ ਮੈਂ ਵੀ ਬੁਰਕੀ ਖਾਵਾਂ ਰੋਟੀ, ਮੈਨੂੰ ਬੜੀ ਭੁੱਖ ਲੱਗੀ ਹੈ।
ਪਤਾ ਨਹੀਂ ਕਿੱਥੇ ਚਲ ਗਿਆ ਵਾ। ਕਹਿਣ ਡਿਆ ਸੀ ਕਿ ਮੰਮਾ ਮੇਥੀ ਆਲੂ ਬਣਾ, ਮੈਂ ਖਾਣੇ ਆ। ਇਹ ਮੁੰਡਾ ਵੀ ਨਾ ਹੁਣ ਭਾਵੇਂ ਬਾਹਰੋਂ ਭੱਸ ਕੇ ਤੇ ਖਾ ਕੇ ਤੇ ਆ ਜੇ, ਕੋਈ ਪਤਾ ਨਹੀਂ ਇਹਦਾ। ਚੱਲ ਸਬਜ਼ੀ ਤੇ ਬਣ ਗਈ ਆ। ਪਤਾ ਨਹੀਂ ਚਾਚੀ ਜੀ ਫੋਨ ਕਿਉਂ ਨਹੀਂ ਚੁੱਕਣ ਡਏ, ਕਿੱਥੇ ਚਲ ਗਏ ਆ? ਭਾਬੀ ਦਾ ਵੀ ਸਵਿਚ ਆਫ ਹੋਣ ਡਿਆ ਵਾ, ਜਾਂ ਤੇ ਬੈਟਰੀ ਬੂਟਰੀ ਲੋ ਹੋ ਗਈ ਹੋਣੀ ਆ। ਤਾਈ ਜੀ, ਚਾਚੀ ਜੀ ਅਜੇ ਫੋਨ ਨਹੀਂ ਚੁੱਕਦੇ ਪਏ, ਪਤਾ ਨਹੀਂ ਮੇਰੇ ਕੋਲ ਆਉਣਗੇ ਕਿ ਨਹੀਂ ਆਉਣਗੇ। ਤੁਹਾਨੂੰ ਪਤਾ ਉਹਨਾਂ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ, ਘਰੇ ਭਾਬੀ ਵੀ ਇਕੱਲੀ ਰਹਿ ਜਾਂਦੀ ਆ। ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਡਈ, ਆ ਕੱਪੜੇ ਤੁਸੀਂ ਸਾਰੇ ਪੈਕ ਕਰਕੇ ਰੱਖ ਲਏ ਦੋ ਤਿੰਨ ਸੂਟ, ਤੇ ਜੇ ਤੁਸੀਂ ਪਿੰਡ ਚੱਲੇ ਜੇ ਤੇ ਉੱਥੇ ਤੇ ਤੁਹਾਡੇ ਸੂਟ ਹੋਣਗੇ ਪਹਿਲੇ ਹੀ ਪਏ, ਅਕਸਰ ਤੁਹਾਡਾ ਘਰ ਆ, ਤੇ ਤੁਸੀਂ ਕਾਹਦੇ ਲਈ ਸੂਟ ਪਾ ਲਏ ਤ- ਤਾਈ ਜੀ ਨਾਲ?
ਪਹਿਲੀ ਤਾਂ ਗੱਲ, ਚਾਚੀ ਫੋਨ ਨਹੀਂ ਚੁੱਕਣ ਡਈ, ਕੋਈ ਕੰਮ ਧੰਦਾ ਕਰਦੀ ਹੋਊ, ਹੋ ਸਕਦਾ ਬੰਦਾ ਕਿਤੇ ਉਰੇ ਪਰੇ ਗਿਆ ਹੋਵੇ। ਐਡੀ ਤੈਨੂੰ ਕਾਹਲੀ ਕਾਹਦੀ, ਚੁੱਕ ਹੀ ਲੈਣਾ ਉਹਨੇ। ਤੇ ਨਾਲੇ ਮੇਰੀ ਸੁਣ ਗੱਲ, ਤੂੰ ਕੱਪੜਿਆਂ ਦੀ ਗੱਲ ਕਰਨ ਡਈ, ਹੁਣ ਆਵੇ ਠੰਡ ਦਾ ਮੌਸਮ ਥੋੜਾ ਥੋੜਾ ਜਾਣ ਡਿਆ ਵਾ, ਗਾੜੀ ਆ ਜਾਣੀ ਗਰਮੀ, ਤੇ ਕੁਛ ਮੈਂ ਰੱਖ ਆਉਂਗੀ ਇੱਥੇ ਜ਼ਰੂਰ, ਮੈਂ ਐਵੇਂ ਅਲਮਾਰੀ ਭਰ ਛੱਡਣੀ ਤੁਹਾਡੀ।
ਤਾਈ ਜੀ ਆਪੇ ਤਾਂ ਤੁਸੀਂ ਕਹਿੰਦੇ ਜੇ ਕਿ ਮੈਂ ਫੇਰ ਇੱਥੇ ਆਉਣਾ ਵਾ, ਤੇ ਫਿਰ ਤੁਸੀਂ ਕੱਪੜੇ ਕਿਉਂ ਖੜਨ ਦੇ ਜੇ ਨਾਲ? ਮੈਨੂੰ ਲੱਗਦਾ ਵਾ ਵੀ ਤੁਹਾਨੂੰ ਇੱਥੇ ਕਿਸੇ ਗੱਲ ਦਾ ਗੁੱਸਾ ਲੱਗਾ ਵਾ, ਤੁਸੀਂ ਕਿਤੇ ਪੱਕੇ ਤੇ ਨਹੀਂ ਚੱਲ ਚੱਲੇ? ਤਾਈ ਜੀ ਵੇਖ ਲਓ, ਅੱਗੇ ਮੰਮੀ ਵੀ ਨਹੀਂ ਘਰ ਹੈਗੇ ਆ, ਮੇਰਾ ਬਿਲਕੁਲ ਦਿਲ ਨਹੀਂ ਲੱਗਦਾ ਇੱਥੇ। ਸ਼ੁਕਰ ਕਰੋ ਸਿਮਰਤ ਹੈਗੀ ਆ ਮੇਰੇ ਕੋਲ, ਨਹੀਂ ਤੇ ਮੈਂ ਤੇ ਉਹਨਾਂ ਸਾਰਿਆਂ ਨੂੰ ਇੱਥੇ ਬੁਲਾ ਲਾਂ ਵਾਪਸ ਫੇਰ। ਤੁਹਾਨੂੰ ਪਤਾ ਘਰ 'ਚ ਅੱਗੇ ਕਿੰਨੇ ਕੁ ਜੀ ਆ, ਆ ਤੇ ਫਤਿਹ ਤੇ ਗੁੜੀਆ ਨਾਲ ਰੌਣਕ ਲੱਗੀ ਰਹਿੰਦੀ ਆ, ਤੇ ਗੁੜੀਆ ਵੀ ਕਹਿਣ ਡਈ ਸੀ ਕਿ ਮੈਨੂੰ ਕੋਈ ਪਤਾ ਨਹੀਂ ਹੁਣ ਅੱਗੇ ਚੰਡੀਗੜ੍ਹ ਪੜਨ ਜਾਣਾ ਪਵੇ।
ਮੇਰੀ ਸੁਣ ਗੱਲ, ਤੂੰ ਕੱਪੜਿਆਂ ਦੀ ਗੱਲ ਘੜੀ ਮੁੜੀ ਕਰਦੀ ਆ। ਮੈਂ ਤੈਨੂੰ ਬਾਹੂ ਇਹ ਆਨੀ ਆ ਵੀ ਇਹ ਗਰਮ ਕੱਪੜੇ ਆ ਤੇ ਇਹਨਾਂ ਨੂੰ ਮੈਂ ਰੱਖੇ ਹੋਈ ਤੇ ਤੁਹਾਡੀ ਅਲਮਾਰੀ 'ਚ ਜੋ ਭਾਗ ਲਾ ਛੱਡਣਾ, ਉੱਥੋਂ ਮੈਂ ਪਤਲੇ ਪਤਲੇ ਲੈ ਆਉਂਗੀ ਗਰਮੀ ਦੇ ਪਾਉਣ ਵਾਲੇ, ਤੇ ਨਾਲੇ ਉੱਥੇ ਮੇਰੇ ਸਾਂਭੇ ਜਾਣਗੇ, ਨੋਹਾਂ ਧੀਆਂ ਧੋਣਗੀਆਂ, ਬਣਾ ਕੇ ਅਹ, ਜੋੜ ਜਾੜ ਕੇ ਰੱਖ ਲੈਣਗੇ, ਤੇ ਮੈਂ ਗਰਮੀ ਵਾਲੇ ਲੈ ਆਉਂਗੀ। ਆਉਣਾ ਵਾ, ਆਉਣਾ ਮੈਂ ਕਿਉਂ ਨਹੀਂ?
ਕੋਈ ਗੱਲ ਨਹੀਂ ਤਾਈ ਜੀ, ਇੱਥੇ ਕਿਹੜਾ ਅਲਮਾਰੀਆਂ ਦਾ ਘਾਟਾ ਵਾ, ਅਸੀਂ ਆਪਣੇ ਕੱਢ ਕੇ ਬੈਗ ਬੂਗ ਚ ਪਾ ਲੈਨੇ ਆ।
ਹਾਂ, ਅਜੇ ਤਾਂ ਕਿਤੇ।
ਤੁਸੀਂ ਜਿੰਨੇ ਮਰਜ਼ੀ ਸਜਾਓ ਅਲਮਾਰੀ 'ਚ, ਖੁੱਲੀ ਡੁੱਲੀ ਛੁੱਟੀ ਆ ਤੁਹਾਨੂੰ। ਮੈਂ ਨਾ ਤੁਹਾਨੂੰ ਬਸ ਇਹੋ ਹੀ ਗੱਲ ਕਹਿਣੀ ਸੀ ਕਿ ਬਸ ਇੱਕ ਅੱਧਾ ਦਿਨ ਚੱਲ ਜਾਓ ਪਿੰਡ ਤੇ ਛੇਤੀ ਤੋਂ ਛੇਤੀ ਵਾਪਸ ਆ ਜਿਓ। ਬਸ ਜਿਹੜੇ ਹਿਸਾਬ ਨਾਲ ਤੁਸੀਂ ਕੱਪੜੇ ਲੈ ਕੇ ਚੱਲੇ ਹੋ ਨਾ, ਮੈਨੂੰ ਨਾ ਟੈਨਸ਼ਨ ਹੋਣ ਡਈ ਸੀ ਕਿ ਕਿਤੇ ਉਹ ਨਾ ਹੋਵੇ ਕਿ ਤੁਸੀਂ ਉੱਥੇ ਪਿੰਡ ਹੀ ਰਹਿ ਪੋ, ਸਾਡੇ ਕੋਲ ਆਓ ਹੀ ਨਾ, ਕਿ ਚੱਲ ਆਪੇ ਸਾਰੀ ਜਾਂਦੀਆਂ ਵਾ।
ਇੱਕ ਤਾਂ ਤੂੰ ਸ਼ੱਕ ਬੜਾ ਕਰਦੀ ਆ, ਆ ਤੇਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਿਤੇ ਮੈਨੂੰ ਉੱਥੇ ਰਹਿਣ ਦੇਣ ਡਈਆਂ। ਮੈਂ ਤੇ ਵੇਖੀ ਦੋ ਚੌਂ ਦਿਨਾਂ ਨੂੰ ਆਈ ਖੜੀ ਆ, ਤੇ ਨਾਲੇ ਰਾਜਕੌਰ ਨੇ ਜੇ ਹੁਣੇ ਥੋੜੀ ਆਉਣਾ, ਦੋ ਮਹੀਨੇ ਤਿੰਨ ਲਾ ਕੇ ਹੀ ਆਉਣਾ। ਆਂਦੀ ਵੀ ਮੈਨੂੰ ਸਾਰੀ ਜ਼ਿੰਮੇਵਾਰੀ ਪੁੱਤ ਦੇ ਕੇ ਗਈ ਆ, ਐਵੇਂ ਥੋੜਾ ਮੈਂ ਪਿੰਡ ਭੱਜੂਗੀ। ਤੈਨੂੰ ਪਤਾ ਫਿਰ ਪਿੰਡ ਦਾ ਵੀ ਕੰਮ ਧੰਦਾ ਵੇਖਣਾ ਪੈਂਦਾ। ਅਰਜਨ ਵੇਲਾ ਤੈਨੂੰ ਕੱਲ ਮੈਨੂੰ ਫੋਨ ਵੀ ਆਉਣ ਡਿਆ ਸੀ, ਉਹਨੇ ਵੀ ਕਿਹਾ ਮੰਮੀ ਇੱਕ ਵਾਰ ਆ, ਤੂੰ ਤੇ ਇੱਥੇ ਪੱਕੀ ਬਹਿ ਗਈ ਆ। ਮੈਂ ਆਖਿਆ ਮੈਂ ਬਹਿਣਾ ਨਹੀਂ, ਜਿਹੋ ਜਿਹੀਆਂ ਨੋਹਾਂ ਉਹ ਆ ਇਹੋ ਜਿਹੀਆਂ ਇਹ ਆ।
ਤਾਂ ਹੀ ਤੇ ਮੈਨੂੰ ਸ਼ੱਕ ਪੈਣ ਡਿਆ ਵਾ, ਕਿਉਂਕਿ ਉਦੋਂ ਵੀ ਭਾਜੀ ਆਣ ਕੇ ਕਹਿਣ ਡੇ ਸੀ ਕਿ ਮੰਮੀ ਤੂੰ ਤਾਂ ਪੱਕੇ ਡੇਰੇ ਇੱਥੇ ਹੀ ਲਾ ਲਏ ਆ, ਤੈਨੂੰ ਪਿੰਡ ਦਾ ਫਿਕਰ ਨਹੀਂ ਹੈਗਾ, ਤੇਰੀਆਂ ਨੌਵਾਂ ਤੈਨੂੰ ਯਾਦ ਕਰਨ ਡੀਆਂ ਵਾ। ਤਾਂ ਹੀ ਤੇ ਮੈਨੂੰ ਸ਼ੱਕ ਪਿਆ ਕਿ ਤੁਸੀਂ ਉਧਰੋਂ ਕੱਪੜੇ ਵੀ ਬੰਨਣ ਡੇ ਜੇ ਤੇ ਕਿਤੇ ਉਹ ਨਾ ਹੋਵੇ ਕਿ ਪੱਕਾ ਤੁਸੀਂ ਪਿੰਡ ਦੇ ਹੋ ਕੇ ਰਹਿ ਜਾਓ ਤੇ ਅਸੀਂ ਇੱਥੇ ਸ਼ਦਾਈਆਂ ਵਾਂਗੂ ਉਡੀਕਦੇ ਰਹੀਏ।
ਨੀ ਭੈਣਾ, ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹਨੂੰ ਚਾਰ ਚੁਫੇਰੇ ਦਾ ਫਿਕਰ ਹੁੰਦਾ। ਮੈਨੂੰ ਤੁਹਾਡਾ ਫਿਕਰ ਆ, ਉਹਨਾਂ ਦਾ ਵੀ ਆ। ਚੱਲ ਨੋਹਾਂ ਧੀਆਂ ਦੀ ਤੇ ਵੱਖਰੀ ਗੱਲ ਆ, ਜਿਹੜਾ ਪਿੰਡ ਦਾ ਕੰਜਰਖਾਨਾ ਮੈਂ ਪਾ ਲਿਆ ਨਾ, ਇਹ 'ਚ ਤੇ ਮੈਨੂੰ ਜਾਣਾ ਹੀ ਪੈਣਾ।
ਤਾਈ ਜੀ ਤੁਸੀਂ ਨਾ ਹੱਸਦੇ ਬੜੇ ਵਧੀਆ ਲੱਗਦੇ ਜੀ।
ਆਹੋ।
ਅੱਜ ਤੁਸੀਂ ਦਿਲੋਂ ਮੇਰੇ ਨਾਲ ਗੱਲ ਕਰਨ ਡੇ ਜੇ। ਆਹ ਦੋ ਕੁ ਦਿਨ ਪਹਿਲੇ ਨਾ ਜਿੱਦਣ ਤੁਸੀਂ ਕਹਿਣ ਡੇ ਸੀ ਕਿ ਉੱਪਰ ਸਫਾਈ ਕਰਨ ਵਾਲੀ ਕਮਰੇ ਦੀ, ਜਿੱਦਣ ਦਾ ਅਹ, ਗਿਆ ਵਾ ਉਹ ਰਣਜੀਤ ਇੱਥੋਂ, ਤੇ ਤੁਸੀਂ ਸਫਾਈ ਨਹੀਂ ਕੀਤੀ, ਤੇ ਤੁਹਾਡੀ ਸੱਸ ਹੁੰਦੀ ਸੀ ਨਾ ਤੇ ਰੋਜ਼ ਕਮਰੇ ਦੀ ਸਫਾਈ ਕਰਦੀ ਸੀ।
ਹਾਂ।
ਤੇ ਉਦਣ ਮੈਂ ਤੁਹਾਨੂੰ ਇਹੀ ਕਿਹਾ ਸੀ ਕਿ ਤਾਈ ਜੀ ਤੁਸੀਂ ਚੱਲੋ ਮੈਂ ਆਉਣੀ ਆ, ਤੇ ਬਾਅਦ ਚ ਮੈਂ ਕੋਈ ਕੰਮ ਕਰਨ ਲੱਗ ਪਈ। ਸਿਮਰਤ ਨੇ ਮੈਨੂੰ ਕਹਿ ਦਿੱਤਾ ਕਿ ਦੀਦੀ ਤੁਸੀਂ ਇੱਧਰ ਆਹ ਕੰਮ ਕਰ ਲਓ, ਤੇ ਸਿਮਰਤ ਨੂੰ ਮੈਂ ਤੁਹਾਡੇ ਕੋਲ ਭੇਜਿਆ ਤੇ ਹੈਗਾ ਸੀ। ਤਾਈ ਜੀ ਮੈਨੂੰ ਲੱਗਦਾ ਉਦੋਂ ਦਾ ਤੁਹਾਨੂੰ ਥੋੜਾ ਜਿਹਾ ਗੁੱਸਾ ਸੀ, ਉਦੋਂ ਦਾ ਤੁਸੀਂ ਮੇਰੇ ਨਾਲ ਸਹੀ ਤਰ੍ਹਾਂ ਨਹੀਂ ਬੋਲਣ ਡੇ। ਅੱਜ ਮੈਨੂੰ ਬੜਾ ਵਧੀਆ ਲੱਗਣ ਡਿਆ ਵਾ।
ਉਹ ਉਹ ਨਹੀਂ, ਕੁਛ ਤੇ ਮੇਰਾ ਬੀਪੀ ਹੋਇਆ ਸੀ ਉਦਣ, ਕੋਈ ਜਦੋਂ ਆ ਪਿੰਡੋਂ ਫੋਨ ਆ ਜਾਂਦਾ ਨਾ, ਫਿਰ ਮੈਨੂੰ ਟੈਨਸ਼ਨ ਹੋ ਜਾਂਦੀ ਆ ਵੀ ਆਪ ਤੇ ਜਾ ਕੇ ਬਹਿ ਗਈ ਆ ਤੇ ਸਾਡੇ ਕੰਮ ਧੰਦੇ ਕੌਣ ਕਰੇ। ਹੋਰ ਕੋਈ ਗੱਲ ਨਹੀਂ ਆ। ਮੈਨੂੰ ਨਾ ਤੂੰ ਜਾਣ ਦੇ ਚਾਰ ਦਿਨ ਤੇ ਮੈਂ ਛੇਤੀ ਆ ਜਾਣਾ ਵਾ। ਔਰ ਜਿਹੜਾ ਮੈਨੂੰ ਆਂਦਾ ਸੀ ਵੀ ਚੱਲ ਤੂੰ ਕਿੱਥੇ ਮੰਮੀ ਬੱਸਾਂ ਬੁੱਸਾਂ ਤੇ ਟੈਂਪੂਆਂ ਤੇ ਤੁਰੀ ਫਿਰੇਂਗੀ ਤੇ ਤੈਨੂੰ ਮੈਂ ਲੈ ਹੀ ਜਾਣਾ ਵਾ। ਉਹ
ਹਾਂ ਉਹ ਤੇ ਤਾਈ ਜੀ ਸਹੀ ਆ, ਸਗੋਂ ਤੁਸੀਂ ਭਾਜੀ ਦੇ ਨਾਲ ਹੀ ਚੱਲ ਜਾਓ।
ਆ ਉਹਨੇ ਕਿਹੜਾ ਚੇਚਾ ਆਉਣਾ, ਉਹਨੇ ਸ਼ਹਿਰ ਆਇਆ ਕਿਸੇ ਕੰਮ ਤੇ ਨਾਲ ਹੀ ਮੈਨੂੰ ਲੈ ਜਾਊਗਾ। ਤੇ ਤੂੰ ਨਾ ਟੈਨਸ਼ਨ ਨਾ ਬਹੁਤੀ ਲੈ, ਤੂੰ ਆਪਣਾ ਕੰਮ ਧੰਦਾ ਮਗਰੋਂ ਸਾਂਭੀ, ਘਰ ਦਾ ਸਾਰਾ ਵੇਖਣਾ ਨਿਆਣੇ ਸਿਆਣਿਆਂ ਦਾ, ਤੂੰ ਆ ਸਿਆਣੀ।
ਮੈਂ ਤੁਹਾਨੂੰ ਇਹੋ ਹੀ ਗੱਲ ਦੱਸਣੀ ਸੀ ਵੀ ਤੁਸੀਂ ਛੇਤੀ ਤੋਂ ਛੇਤੀ ਆਉਣ ਦੀ ਕੋਸ਼ਿਸ਼ ਕਰਿਓ। ਸ਼ਾਇਦ ਫਤਿਹ ਦੇ ਨਾਲ ਮੈਂ ਵੀ ਰਣਜੀਤ ਦੇ ਘਰ ਵੱਲ ਜਾਵਾਂ। ਪਤਾ ਕੀ ਗੱਲ ਆ, ਫਤਿਹ ਨੂੰ ਤਾਂ ਮੈਂ ਰੋਕਤਾ ਤੇ ਉਹਦਾ ਟੈਸਟ ਹੁਣ ਛੇਤੀ ਹੋਣ ਵਾਲਾ ਵਾ, ਉਸ ਤੋਂ ਬਾਅਦ ਫਤਿਹ ਫ੍ਰੀ ਆ ਤੇ ਉਹਨੇ ਕਹਿਣਾ ਹੀ ਕਹਿਣਾ ਵਾ ਕਿ ਮੰਮੀ ਕਿਤੇ ਨਾ ਕਿਤੇ ਘੁੰਮਣ ਚੱਲੀਏ। ਤੇ ਨਾਨਕਿਆਂ ਵੱਲ ਜਾ ਕੇ ਤੇ ਭਾਜੀ ਖੁਸ਼ ਨਹੀਂ ਹੈਗੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ, ਉਹਦਾ ਨਾ ਬਹੁਤਾ ਦਿਲ ਨਹੀਂ ਲੱਗਦਾ ਉੱਥੇ। ਤੇ ਮੈਨੂੰ ਇਹੋ ਹੀ ਮੇਰੇ ਮਗਰ ਪਿਆ ਵਾ ਕਿ ਰਣਜੀਤ ਵੱਲ ਜਾਣਾ, ਰਣਜੀਤ ਵੱਲ ਜਾਣਾ। ਤੇ ਮੇਰੇ ਮਨ 'ਚ ਨਾ ਬੜੀ ਖਾਹਿਸ਼ ਆ ਕਿ ਮੈਂ ਵੀ ਫਤਿਹ ਦੇ ਨਾਲ ਜਾਵਾਂ।
ਜਿੰਨਾ ਚਿਰ ਅਸੀਂ ਨਾ ਨਾ ਆਏ, ਕਿਤੇ ਨਹੀਂ ਜਾਣਾ। ਜਦੋਂ ਅਸੀਂ ਆਵਾਂਗੇ ਫੇਰ ਅਸੀਂ ਤੁਹਾਨੂੰ ਦੱਸਾਂਗੇ ਜਾਣਾ ਵਾ ਕਿ ਨਹੀਂ ਜਾਣਾ। ਪਹਿਲਾਂ ਹੁਣ ਮੈਨੂੰ ਤਾਂ ਪਿੰਡੋਂ ਹੋ ਆਉਣ ਦੇ। ਪਹਿਲਾਂ ਤੂੰ ਰਣਜੀਤ ਤਿਆਰ ਹੋ ਗਿਆ, ਤੂੰ ਵੀ ਨਾਲ ਹੀ ਤਿਆਰ ਹੋ ਗਈ ਆ।
ਨਹੀਂ ਨਹੀਂ ਤਾਈ ਜੀ, ਮੈਂ ਤੁਹਾਡੀ ਵੇਟ ਕਰਾਂਗੀ, ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਤੁਸੀਂ ਛੇਤੀ ਛੇਤੀ ਆਉਣ ਦੀ ਕੋਸ਼ਿਸ਼ ਕਰਿਓ ਤੇ ਮੈਂ ਫੇਰ ਹੀ ਜਾਊਂਗੀ।
ਹਾਂ। ਨਹੀਂ, ਛੇਤੀ ਭੈਣ ਆਵਾਂਗੇ, ਜਾਵਾਂਗੇ ਤੇ ਜਾਊਂਗੀ ਤੇ ਆਊਂਗੀ, ਹੈ ਕਿ ਨਹੀਂ ਤੂੰ?
ਅੱਛਾ ਮੇਰੀ ਗੱਲ ਸੁਣੋ, ਫੁਲਕਾ ਲਾ ਦਾਂ? ਮੇਥੀ ਆਲੂ ਬਣਾ ਲਏ ਆ ਅੱਜ, ਫਤਿਹ ਕਹਿੰਦਾ ਸੀ ਕਿ ਮੰਮੀ ਮੇਥੀ ਆਲੂ ਬਣਾਵੀਂ।
ਚੱਲ ਬਣਾ ਤੂੰ, ਖਾਈਏ। ਹੈਂ, ਭੁੱਖ ਲੱਗੀ ਮੈਨੂੰ ਵੀ। ਵੇਖ ਕਿੰਨੀ ਇਹਨੂੰ ਤੜਫ ਲੱਗੀ ਆ ਵੀ ਛੇਤੀ ਛੇਤੀ ਮੈਂ ਰਣਜੀਤ ਨੂੰ ਮਿਲਣਾ। ਤੈਨੂੰ ਕੀ ਪਤਾ ਕਮਲਗੇ, ਮੈਂ ਵੀ ਇਸੇ ਕਰਕੇ ਚੱਲੀ ਆਂ ਵੀ ਬਾਬਾ ਜੀ ਕਿਤੇ ਚਾਹਣ ਤੇ ਦਵਾ ਦਵ ਰਣਜੀਤ ਤੇਰੇ ਕੋ ਆ ਜੇ ਤੇ ਮੈਂ ਵੀ ਕਿਤੇ ਨਾ ਟੈਨਸ਼ਨ ਚੋਂ ਬਾਹਰ ਹੋਵਾਂ। ਵੇਖ ਤੇ ਸਹੀ, ਇਸੇ ਕਰਕੇ ਚੱਲੀ ਮੈਂ।
ਖਾ ਲਈ ਰੋਟੀ?
ਹਾਂਜੀ, ਆ ਚੱਕ ਲਓ।
ਅੱਛਾ, ਮੇਰੀ ਗੱਲ ਸੁਣ, ਤੂੰ ਕਿਤੇ ਜਾਣਾ ਤਾਂ ਨਹੀਂ ਅੱਜ?
ਹਾਂਜੀ। ਨਹੀਂ, ਫ੍ਰੀ।
ਫ੍ਰੀ ਹੈ ਤੇ ਫਿਰ ਤਿਆਰ ਰਵੀਂ, ਕੱਪੜੇ ਚੇਂਜ ਕਰਨੇ ਕਰ ਲਾ। ਮੈਂ ਨਾ ਪਾਸਪੋਰਟ ਆਫਿਸ ਜਾਣਾ ਹੈਗਾ, ਮੈਂ ਤੇਰਾ ਪਾਸਪੋਰਟ ਬਣਵਾਵਾਂ।
ਪਾਸਪੋਰਟ ਬਣਾਵਾਂ? ਮੈਂ ਨਹੀਂ ਜਾਣਾ ਮੰਮਾ, ਮੈਂ ਨਹੀਂ ਜਾਣਾ।
ਕੀ ਮਤਲਬ, ਕਿਉਂ ਨਹੀਂ ਜਾਣਾ?
ਮੈਂ ਪਾਸਪੋਰਟ ਨਹੀਂ ਬਣਵਾਉਣਾ, ਮਤਲਬ ਕਿ ਮੈਂ ਬਾਹਰ ਨਹੀਂ ਜਾਣਾ। ਦੋ ਕੁਐਸਚਨ ਪੁੱਟ ਕਰਤੇ ਤੇ ਮੈਨੂੰ ਬਾਹਰ ਕੱਢਣ ਨੂੰ ਫਿਰਦੇ। ਤੁਸੀਂ ਤੇ ਵੈਸੇ ਚਾਹੁੰਦੇ ਮੈਂ ਤੁਹਾਨੂੰ ਕੁਝ ਪੁੱਛਾਂ ਨਾ ਆਪਣੇ ਪਰਿਵਾਰ ਬਾਰੇ।
ਦੋ ਮਿੰਟ ਖਲੋ, ਆ ਗਈ ਮੈਂ ਤੇਰੇ ਵੱਲ ਹੀ। ਸਮਝ ਤੋਂ ਬਾਹਰ ਹੋਈ ਜਾਣ ਦੀ ਗੱਲ। ਵੱਡਾ ਹੋ ਗਿਆ ਨਾ, ਸਵਾਲ ਜਵਾਬ ਤਾਂ ਮੇਰੇ ਨਾਲ ਕਰੇਗਾ ਕਰੇਗਾ, ਪਰ ਇਹਨੇ ਅੱਜ ਕੱਲ੍ਹ ਮੈਨੂੰ ਟੈਨਸ਼ਨ 'ਚ ਪਾਤਾ ਹੈ। ਇੱਕੋ ਗੱਲ ਪੁੱਛਦਾ ਰਹਿੰਦਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀਆਂ ਗੱਲਾਂ ਦਾ ਜਵਾਬ ਦਵਾਂ ਤੇ ਦਵਾਂ ਕੀ। ਮੈਂ ਚਾਹੁੰਦੀ ਹਾਂ ਕਿ ਹੁਣ ਇਹ ਬਾਹਰ ਚਲਾ ਜਾਵੇ, ਆਪਣੀ ਪੜ੍ਹਾਈ ਬਾਹਰ ਕਰੇ, ਆਪਣਾ ਬਾਹਰ ਸੈੱਟ ਹੋ ਜੇ। ਮੈਂ ਵੀ ਆਪਣਾ ਬਿਜ਼ਨਸ ਇੱਥੋਂ ਸਾਂਭ ਕੇ ਤੇ ਉੱਥੇ ਚਲੀ ਜਾਵਾਂਗੀ। ਪਰ ਇਹ ਤੇ ਹਰ ਗੱਲ ਦਾ ਮੈਨੂੰ ਪੁੱਠਾ ਜਵਾਬ ਦੇ ਦਿੰਦੇ ਆ। ਜ਼ਿੰਦਗੀ ਉਲਝਦੀ ਜਾਂਦੀ ਹੈ। ਬੜੀ ਸੋਹਣੀ ਲਾਈਫ ਚੱਲਦੀ ਪਈ ਸੀ। ਗੱਲ ਕਰਾਂ ਇਹਦੇ ਨਾਲ, ਚਾਹੁੰਦਾ ਕੀ ਹੈ ਹੁਣ? ਕੀ ਗੱਲ ਕਰਾਂ ਮੈਂ ਇਹਦੇ ਨਾਲ? ਡਰ ਹੀ ਲੱਗਦਾ ਜਦੋਂ ਬੱਚੇ ਵੱਡੇ ਹੋ ਜਾਣ ਨਾ, ਉਹਨਾਂ ਨਾਲ ਗੱਲ ਵੀ ਸੋਚ ਕੇ ਕਰਨੀ ਪੈਂਦੀ ਹੈ। ਮਸਾਂ ਮਸਾਂ ਤੇ ਮੇਰੀ ਜ਼ਿੰਦਗੀ ਕਿਸੇ ਪਾਸੇ ਲੱਗੀ ਸੀ।
ਇਹੀ ਤਾਂ ਚਾਹੁੰਦੀ ਸਾਂ ਕਿ ਇੱਕ ਪਰਿਵਾਰ ਦੇ ਨਾਲ ਜੀਣਾ ਚਾਹੁੰਦੀ ਸਾਂ ਤੇ ਮੇਰੇ ਲਈ ਮੇਰੀ ਦੁਨੀਆ, ਮੇਰਾ ਪਰਿਵਾਰ ਰਣਜੀਤ ਹੀ ਤਾਂ ਹੈਗਾ। ਜੇ ਇਹਨੇ ਕਿਤੇ ਕੋਈ ਗਲਤ ਕਦਮ ਚੁੱਕ ਲਿਆ ਕਦੀ ਮੇਰੇ ਨਾਲ ਲੜ ਕੇ, ਮੈਨੂੰ ਇਕੱਲਿਆਂ ਛੱਡਤਾ। ਨਹੀਂ ਨਹੀਂ ਨਹੀਂ, ਅਕਸਰ ਉਹਦੀ ਮੈਂ ਮਾਂ ਵਾਂ, ਉਹਨੂੰ ਤਾਂ ਪਤਾ ਨਾ ਮੈਂ ਉਹਦੀ ਮਾਂ ਵਾਂ, ਮੈਨੂੰ ਥੋੜ੍ਹੀ ਛੱਡ ਕੇ ਕਿਤੇ ਜਾਏਗਾ। ਬਾਹਰ ਤੇ ਤਾਂ ਭੇਜਣਾ ਚਾਹੁੰਦੀ ਹਾਂ ਕਿ ਚੱਲ ਪੜ੍ਹਾਈ ਦੇ ਨਤੀਜੇ ਕਰੇਗਾ, ਉੱਥੇ ਪੜ੍ਹੇਗਾ, ਠੀਕ ਰਹੇਗਾ, ਮੈਂ ਵੀ ਉੱਥੇ ਹੀ ਆ ਜਾਵਾਂਗੀ ਇਹਦੇ ਕੋਲ। ਪਰ ਬੜਾ ਰੁੱਖਾ ਬੋਲਦਾ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕਰਾਂ ਤੇ ਕਰਾਂ ਕੀ। ਕਿੱਦਾਂ ਕਿੱਦਾਂ ਦੇ ਸਵਾਲ ਮੇਰੇ ਨਾਲ ਕਰਨ ਲੱਗ ਪਿਆ ਵੈ। ਮੈਂ ਤਾਂ ਬਸ ਚਾਹੁੰਦੀ ਹਾਂ ਬਾਹਰ ਚਲਾ ਜਾਵੇ, ਪੜ੍ਹੇ, ਕੰਮ ਕਾਰ ਉੱਥੇ ਸੈੱਟ ਕਰੇ, ਇਹਦਾ ਵਿਆਹ ਕਰ ਦਾਂਗੀ ਤੇ ਆਪਣੀ ਲਾਈਫ 'ਚ ਬਿਜ਼ੀ ਹੋ ਜਾਏਗਾ। ਨਹੀਂ ਤੇ ਨਹੀਂ ਤੇ ਜੋ ਮਾਹੌਲ ਚੱਲਦਾ ਪਿਆ ਨਾ, ਕਿਤੇ ਮੈਂ ਹੀ ਡਿਪਰੈਸ਼ਨ 'ਚ ਨਾ ਚਲੀ ਜਾਵਾਂ, ਕਿਉਂਕਿ ਮੈਂ ਰਣਜੀਤ ਦੇ ਬਿਨਾਂ ਰਹਿ ਨਹੀਂ ਸਕਦੀ। ਮੈਨੂੰ ਗੁੱਸਾ ਜ਼ਰੂਰ ਕਰਨ ਨਹੀਂ ਕੁਛ ਦਿਨ ਤੋਂ, ਪਰ ਮੈਨੂੰ ਪਤਾ ਮੇਰਾ ਦਿਲ ਕਿੰਨਾ ਰੋਂਦੇ ਆ। ਮੈਂ ਆਪਣੇ ਬੱਚੇ ਨੂੰ ਕਦੀ ਗੁੱਸੇ 'ਚ ਕਦੀ ਕੁਝ ਕਿਹਾ ਹੀ ਨਹੀਂ। ਮੈਂ ਥੱਪੜ ਤੱਕ ਮਾਰਤਾ ਇਹਦੇ ਮੂੰਹ ਤੇ। ਇਹ ਤਾਂ ਮੈਂ ਜਾਣਦੀ ਆ ਨਾ ਮੇਰੇ ਦਿਲ ਤੇ ਕੀ ਬੀਤਦੀ ਪਈ ਹੈ। ਰੱਬਾ ਸਾਥ ਦੇਈ, ਗੱਲ ਕਰ ਲਵਾਂ ਹੁਣ ਉਹਦੇ ਨਾਲ।